ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਦੇ ਵਿੱਚ ਤੇ ਹਰ ਸੋਮਵਾਰ ਨੂੰ ਇੱਥੇ ਹਰ ਮਹੀਨੇ ਦੇ ਤੇ ਸੋਮਵਾਰ ਨੂੰ ਇੱਥੋਂ ਲੰਗਰ ਜਾਂਦਾ ਗਾ ਹਸਪੀਟਲ ਫਰੀਦਕੋਟ ਮੈਡੀਕਲ 'ਚ।
ਹਰ ਮਹੀਨੇ ਵੀਹ ਤਰੀਕ।
ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਕਿੱਥੋਂ ਇਹ ਲੰਗਰ ਇਕੱਠਾ ਹੁੰਦਾ ਤੇ ਜਾਂਦਾ ਗਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਹ ਮਾੜਾ ਲੰਗਰ ਬਾਰੇ ਦੱਸੋਗੇ ਜੀ?
ਇਹ ਜੀ ਆਪਣਾ ਬੇਟਾ ਸੀਗਾ ਜੀ ਹਸਪਤਾਲ 'ਚ ਉੱਥੇ ਹਰਜਿੰਦਰ ਡਾਕਟਰ ਦੀ ਜੀ।
ਹਾਂਜੀ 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 ਹਾਂਜੀ
ਇਹ ਦੋ ਤਿੰਨ ਵਾਰੀ ਆਏ ਸੀਗੇ ਜੀ ਸਿੰਘ ਆਪਣੇ ਪਿੰਡ 'ਚ।
ਠੀਕ ਹੈ। ਹਾਂਜੀ ਹਾਂਜੀ
ਆਪਣੇ ਪਿੰਡ ਜਦੋਂ ਆਏ ਤੇ ਕਿਸੇ ਨੇ ਵੀ ਬਾਂਹ ਨਾ ਫੜੀ।
ਹਾਂਜੀ ਹਾਂਜੀ
ਇਹ ਮੁੜ ਕੇ ਆਪਣੇ ਪਿੰਡ ਦੇ ਮੁੰਡੇ ਪੰਦਰਾਂ ਵੀਹ ਇਕੱਠੇ ਹੋ ਗਏ ਜੀ ਇੱਥੇ।
ਠੀਕ ਹਾਂਜੀ
ਉਹਨਾਂ ਦੇ ਅਸੀਂ ਘਰੋਂ ਘਰੀ ਪ੍ਰਸ਼ਾਦੇ ਲਿਆਇਆ ਕਰਾਂਗੇ ਜਾ ਕੇ।
ਹਾਂਜੀ ਹਾਂਜੀ
ਮੈਂ ਕਿਹਾ ਜੀ ਇਹ ਕੰਮ ਬਹੁਤ ਤਕੜਾ ਹੁੰਦਾ, ਇਹ ਜ਼ਿੰਮੇਵਾਰੀ ਬਹੁਤ ਤਕੜੀ ਹੁੰਦੀ ਹੈ।
ਹਾਂਜੀ
ਉਹ ਚਾਅ ਮਚਾ ਦੋ ਤਿੰਨ ਵਾਰੀ ਤਾਂ ਇਕੱਠੇ ਹੋ ਗਏ ਤੇ ਹੁਣ ਸਾਲ ਹੋ ਗਿਆ, ਗੁਰੂ ਦੀ ਕਿਰਪਾ, ਮੈਂ ਸੇਵਾ ਨਿਭਾ ਰਿਹਾ ਜਿੰਨਾ ਚਿਰ ਨਿਭਦੀ ਹੈ ਨਿਭਾਵਾਂਗੇ।
ਤੇ ਰੈਗੂਲਰ ਹੀ ਜਾਂਦਾ ਗਾ?
ਇਹ ਮਹੀਨੇ ਦੀ ਵੀਹ ਤਰੀਕ ਨੂੰ ਜਾਂਦਾ ਜੀ।
ਹਰ ਮਹੀਨੇ ਦੀ ਵੀਹ ਤਰੀਕ ਨੂੰ?
ਹਾਂਜੀ ਹਾਂਜੀ, ਆਪਣੇ
ਮਤਲਬ ਇਹ ਕਿਹੜਾ ਲੰਗਰ ਲਾਉਂਦੇ ਨੇ ਹਰ ਮਹੀਨੇ ਦੀ ਵੀਹ ਤਰੀਕ ਨੂੰ ਲਾਉਂਦੇ ਕਿ ਉਹ ਨਿੱਤ ਹੀ ਲਾਉਂਦੇ ਨੇ ਆਪਣੇ ਪਿੰਡ ਹੀ?
ਵੀਹ ਤਰੀਕ ਨੂੰ। ਨਹੀਂ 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 ਆਪਣੇ ਪਿੰਡੋਂ ਵੀ ਆਪਣੇ ਛੇ ਸੱਤ ਪਿੰਡ ਇਕੱਠੇ ਹੋ ਜਾਂਦੇ ਇਹ।
ਹਾਂਜੀ ਹਾਂਜੀ।
ਛੇਆਂ ਸੱਤਾਂ ਪਿੰਡਾਂ ਚੋਂ ਰੋਜ਼ ਜਾਂਦੇ, ਗੱਡੀਆਂ ਅੱਡੋ ਅੱਡੀ ਜਾਂਦੀਆਂ ਇਹ।
ਤੇ ਲੱਗਦਾ ਗਾ ਆਪਣੇ ਮੈਡੀਕਲ ਕੋਲ?
ਮੈਡੀਕਲ ਚ, ਮਾਤਾ ਖੀਵੀ ਦੀ ਗੁਰਦੁਆਰੇ, ਸਿਵਲ ਹਸਪਤਾਲ ਚ, ਜਿਵੇਂ ਹੋਰ ਪ੍ਰਾਈਵੇਟ ਹਸਪਤਾਲ ਚ ਉਹਨਾਂ 'ਚ ਵੀ ਫੜਾ ਕੇ ਆਉਂਦੇ ਜੀ।
ਹਾਂਜੀ। ਮਤਲਬ ਇਹ ਅਹ, ਕਿਹੜਾ ਪ੍ਰਸ਼ਾਦਾ ਗਾ, ਦਾਲ ਪਾਣੀ ਇਕੱਠਾ ਕਰਕੇ ਮਤਲਬ ਇੱਥੇ ਇਕੱਠਾ ਹੋ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਹੈਗਾ, ਇਹਦੇ ਵਿੱਚ ਦਾਲ ਹੈਗੀ ਆ।
ਦਾਲ ਜੀ। ਹਾਂਜੀ, ਉਹ ਆਪਾਂ ਚੌਲ ਬਣਾਉਣੇ ਜੀ ਹਰ ਵਾਰੀ ਆਪ ਘਰੋਂ ਬਣੀ ਜਾਂਦੇ ਜੀ ਚੌਲ ਘਰੇ ਆਪਣੇ।
ਠੀਕ ਹੈ। ਮਤਲਬ ਇਹ ਆਪਾਂ ਘਰੋਂ ਤਿਆਰ ਕਰਦੇ ਹਾਂ ਜਾਂ ਇਹ ਵੀ ਇਕੱਠੀ ਹੁੰਦੀ ਪਿੰਡ ਚੋਂ?
ਇਹ ਤਾਂ ਇਕੱਠੇ ਹੁੰਦੇ ਜੀ ਚੌਲ, ਆਪਾਂ ਇਕੱਲੇ ਬਣਾਉਣੇ ਜੀ।
ਠੀਕ ਆ। ਆਹ ਚੌਲ ਨੇ।
ਹਾਂਜੀ, ਹਜੇ ਤਾਂ ਲਿਆਂਦੇ ਨਹੀਂ ਜੀ, ਬਣੀ ਜਾਂਦੇ ਆ।
ਠੀਕ ਆ, ਬਣੀ ਜਾਂਦੇ ਆ। ਠੀਕ ਆ।
ਤੇ ਤੇਜ ਡੈਰੀ ਵਾਲਿਆਂ ਦੇ ਜੀ ਉਹ ਬਣਾਉਂਦੇ ਜੀ ਪ੍ਰਸ਼ਾਦਾ ਉਹ ਵੀ।
ਹਾਂਜੀ। ਠੀਕ ਆ। ਤੇ ਕਿੰਨਾ ਕੁ ਇਹ ਮਤਲਬ ਲੰਗਰ ਪਿੰਡੋਂ ਇਕੱਠਾ ਹੋ ਜਾਂਦਾ ਆਪਣੇ?
ਹਾਂਜੀ, ਇਹ ਆਪਣੇ ਦੋ ਟੋਕਰੇ ਵਾਂਗੂ ਪ੍ਰਸ਼ਾਦਾ ਹੋ ਜਾਂਦੇ ਜੀ।
ਦੋ ਟੋਕਰੇ। ਠੀਕ ਹੈ ਜੀ।
ਹਾਂ, ਕਦੇ ਡੇਢ ਵੀ ਹੁੰਦਾ, ਕਦੇ ਟੋਕਰਾ ਵੀ ਹੁੰਦੇ, ਦੋ ਹੋ ਜਾਂਦੇ ਤਾਂ ਤੇਜ ਕੇ ਵਾਹਵਾ ਬਣਾਉਂਦੇ ਜੀ ਪ੍ਰਸ਼ਾਦੇ।
ਹਾਂਜੀ ਹਾਂਜੀ। ਤੇ ਆਪ ਵੀ ਬਣਾਉਣੇ ਹੋ ਕਿ ਪਿੰਡ ਤੋਂ ਇਕੱਠਾ ਹੁੰਦਾ?
ਨਹੀਂ, ਆਪਾਂ ਤਾਂ ਇਕੱਲੇ ਚੌਲ ਬਣਾਉਣੇ ਜੀ। ਚੌਲ ਘੱਟ ਬਣਾਉਂਦੇ ਨਾ ਲੋਕ, ਚੌਲ ਚਾਰ ਤਿੰਨ ਚਾਰ ਕਿਲੋ ਬਣਾ ਦਈਦੇ, ਚਾਰ ਪੰਜ ਕਿਲੋ ਵੀ ਬਣਾ ਦਿੰਦੇ ਕਦੇ, ਚੌਲ ਬਣਾਈ ਦੀ ਆ।
ਚੌਲ। ਹਾਂਜੀ ਹਾਂਜੀ। ਇਹ ਬਹੁਤ ਵਧੀਆ ਉਪਰਾਲਾ ਗਾ, ਕਿਉਂਕਿ ਆਪਾਂ ਨੂੰ ਪਤਾ ਗਾ ਕਿਹੜੇ ਗਰੀਬ ਲੋਕ ਆ ਹਨਾ।
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਵੈਸੇ ਵੀ ਕਦੋਂ ਕੋਈ ਹਸਪੀਟਲ ਦਾਖਲ ਹੁੰਦਾ ਤੇ ਮਗਰ ਕੋਈ ਜਾਣ ਵਾਲਾ ਨਹੀਂ ਹੁੰਦਾ ਰੋਟੀ ਲੈ ਕੇ, ਤੇ ਦੂਜੀ ਗੱਲ ਕਈ ਅਫੋਰਡ ਵੀ ਨਹੀਂ ਕਰ ਸਕਦੇ ਹਨਾ, ਤੇ ਉਹਨਾਂ ਲਈ ਲੰਗਰ ਆ ਵੀ ਕੋਈ ਛਕ ਸਕਦਾ।
ਹਾਂਜੀ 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 ਹਾਂਜੀ। ਕੋਈ ਸ਼ੱਕ ਤਾਂ ਸਕਦੇ। ਹਾਂਜੀ
ਠੀਕ ਹੈ ਜੀ। ਇੱਕ ਪ੍ਰਸ਼ਾਦੇ ਹੋ ਗਏ, ਦਾਲ ਹੋ ਗਈ ਤੇ ਚੌਲ ਹੋ ਗਏ।
ਹਾਂਜੀ, ਚੌਲ ਹੋ ਗਏ। ਹਾਂਜੀ, ਚੌਲ ਤਾਂ ਮੈਂ ਬਣਾਉਣੇ ਜੀ ਵੀਹ ਤਰੀਕ ਨੂੰ, ਪੰਜ ਕਿਲੋ ਬਣਾ ਦਿਆਂ, ਚਾਰ ਕਿਲੋ ਬਣਾ ਦਿਆਂ।
ਠੀਕ ਹੈ ਜੀ। ਇਹ ਇਕੱਲੇ ਆਹ ਪਿੰਡ ਦੀ ਗੱਲ ਆ?
ਹਾਂ ਕਈ। ਹਾਂਜੀ, ਆਪਣੇ ਪਿੰਡ ਦੀ। ਹਾਂ ਹਾਂ ਹਾਂ, ਚਾਰ ਪੰਜ ਪਿੰਡਾਂ ਜਾਂਦੇ ਸੀ।
ਹਾਂ, ਆਪਣੇ ਪਿੰਡ ਦੀ। ਵੈਸੇ ਹੋਰ ਪਿੰਡਾਂ ਤੋਂ ਵੀ ਜਾਂਦਾ? ਠੀਕ ਆ।
ਹਾਂਜੀ, ਗੱਡੀ ਆਉਂਦੀ ਜੀ।
ਤੇ ਲੈ ਕੇ ਕੌਣ ਜਾਂਦਾ ਉੱਥੇ? ਇਹ ਗੱਡੀ ਆਉਂਦੀ ਆ।
ਗੱਡੀ ਪਹਿਲਾਂ ਭਾਂਡੇ ਧਰ ਜਾਂਦੀ ਹੈ ਜੀ ਤੇ ਮੁੜ ਕੇ ਹੁਣ ਆਊਗੀ ਦਸ ਵਜੇ, ਸਵਾ ਦਸ।
ਠੀਕ ਹੈ ਜੀ। ਤੇ ਤੇ ਉਹ ਕਿੱਥੋਂ ਵਾਲੇ ਆ ਮਤਲਬ ਉਹਨਾਂ ਜਥੇਬੰਦ?
ਇਹ ਮਾਤਾ ਖੀਵੀ ਦੇ ਹੀ ਹੈ ਜੀ।
ਮਾਤਾ ਖੀਵੀ ਗੁਰੂ ਘਰ ਆ।
ਹਾਂਜੀ, ਹਾਂਜੀ
ਤੇ ਉਹੀ ਐ ਇਕੱਠਾ ਕਰਕੇ ਲੈ ਕੇ ਜਾਂਦੇ। ਬਹੁਤ ਵਧੀਆ ਇਹ ਵੀ ਹਨਾ ਵੀ ਤ- ਮਤਲਬ ਲੋਕ ਜਿੰਨੀ ਜਿੰਨੀ ਸੇਵਾ, ਕਿੰਨੀ ਸ਼ਰਧਾ ਹੁੰਦੀ ਲੋਕਾਂ ਦੀ, ਅਗਲੇ ਸੇਵਾ ਪਾ ਦਿੰਦੇ ਨੇ ਤੇ ਉਹ ਉੱਥੇ ਜਾ ਕੇ ਚੰਗੇ ਕੰਮ ਲੱਗਦਾ ਗਾ।
ਕਈ ਕਈ ਬਿਸਕੁਟ ਦੇ ਜਾਂਦੇ ਜੀ, ਕਈ ਹੁਣ ਬ੍ਰੈਡ, ਜਿਵੇਂ ਬ੍ਰੈਡ ਦੇ ਜਾਂਦੇ, ਜਿੰਨੀ ਜੋਗਾ ਉਨੀ ਜੋਗਾ ਕਰੀ ਜਾਂਦੇ ਆ।
ਠੀਕ ਹੈ,
ਕਈ ਮਾਇਆ ਵੀ ਫੜਾ ਜਾਂਦੇ, ਆਪਾਂ ਮਾਇਆ ਫੜਾ ਦਿੰਦੇ ਉਹਨਾਂ ਨੂੰ ਵੀ ਆਹ ਮਾਤਾ ਨਾ
ਠੀਕ ਹੈ, ਠੀਕ ਹੈ। ਉਹ ਗਰੀਬਾਂ ਵਾਸਤੇ ਕਿ ਉਹ ਲੰਗਰ ਵਾਸਤੇ ਹੀ ਹੁੰਦੀ ਆ?
ਨਹੀਂ, ਲੰਗਰ ਵਾਸਤੇ ਉਹ ਆਪੇ ਫੜਾ ਦਿੰਦੇ ਆਪਾਂ, ਕੋਈ ਗੱਲ ਨਹੀਂ। ਕਈ ਵਾਰੀ ਕੋਈ ਹੁੰਦਾ।
ਠੀਕ ਹੈ ਜੀ। ਇਹ ਬਹੁਤ ਸ਼ਲਾਘਾਯੋਗ ਕੰਮ ਹੈ ਤੇ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ।
ਧੰਨਵਾਦ,
ਤੇ ਇਹ ਸੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਬਾਈ ਵੈਸੇ ਵੀ ਇੱਥੇ ਦੁਕਾਨ ਕਰਦੇ ਨੇ ਤੇ ਵੈਸੇ ਮਤਲਬ ਸੇਵਾ ਜੇ ਆਪਾਂ ਸੋਚੀਏ ਤਾਂ ਬਹੁਤ ਵੱਡੀ ਸੇਵਾ ਗੀ। ਧੰਨਵਾਦ ਜੀ।